ਸਤਿ ਸ੍ਰੀ ਅਕਾਲ ਜੀ, ਮੇਰੇ ਚੈਨਲ Punjabi Toor family vlog ਤੁਹਾਡਾ ਬਹੁਤ ਬਹੁਤ ਸਵਾਗਤ ਹੈ ਜੀ। ਟਾਈਮ ਹੋ ਗਿਆ ਇੱਥੇ ਵੱਜ ਗਏ ਸੀ ਦੁਪਹਿਰ ਦੇ 2। ਤੇ ਪਿੰਡ ਦੇ ਵਿੱਚ ਜਿਹੜੀ ਸਾਮਲਾਟ ਜਗ੍ਹਾ ਕਿਸੇ ਦੀ ਰੋਕੀ ਹੋਈ ਆ, ਉਹ ਛੁਡਾਉਣ ਆਏ ਹੋਏ ਨੇਗੇ। ਤੇ ਇੱਧਰ ਆਪਣੇ ਖੇਤ ਵੱਲ ਪੱਥਰ ਲੱਗਾ ਹੈ ਜਿੱਥੋਂ ਮਿਣਤੀ ਸ਼ੁਰੂ ਹੋਊਗੀ। ਤੇ ਉੱਥੇ ਪੁਲਿਸ ਵਾਲੇ ਸੀ, ਕਹਿੰਦੇ ਵੀ ਉੱਧਰ ਮਿਣਤੀ ਕਰਨ ਚਲੇ ਗਏ ਨੇ, ਪਰ ਉੱਥੇ ਵੀ ਵਿਰੋਧ ਹੋ ਗਿਆ, ਉਹਨਾਂ ਨੇ ਮਿਣਤੀ ਕਰਨ ਨਹੀਂ ਦਿੱਤੀ ਹੈਗੀ। ਫਿਰ ਉੱਧਰ ਜਿਹੜੇ ਘਰ ਸੀ ਉਹਨਾਂ ਨੇ ਵਿਰੋਧ ਕੀਤਾ ਤੇ ਉੱਥੇ ਵੀ ਹਟਾ ਤੇ ਮਿਣਤੀ ਕਰਨ ਤੋਂ। ਬਹੁਤ ਜ਼ਿਆਦਾ ਪਿੰਡ ਦੇ ਵਿੱਚ ਜਿਹੜੀ ਫੋਰਸ ਆਈ ਹੋਈ ਹੈਗੀ, ਕਾਫੀ ਪੁਲਿਸ ਮੁਲਾਜ਼ਮ ਆਏ ਹੋਏ ਨੇਗੇ ਤੇ ਬਾਕੀ ਮੁਲਾਜ਼ਮ ਆਏ ਹੋਏ ਨੇਗੇ। ਤੇ ਇੱਧਰ ਮੱਝਾਂ ਬੰਨ੍ਹ ਦਿੱਤੀਆਂ ਨੇਗੀਆਂ। ਧੁੱਪ ਵਧੀਆ ਨਿਕਲੀ ਹੋਈ ਸੀਗੀ ਅੱਜ। ਧੁੱਪ ਦੇ ਵਿੱਚ ਪਸ਼ੂਆਂ ਨੂੰ ਵੀ ਆਰਾਮਦਾਰੀ ਆ ਜਾਂਦੀ ਹੈ, ਠੰਡ 'ਚ ਔਖਾ ਹੋ ਜਾਂਦਾ ਗਾ। ਇਹ ਖੜ੍ਹਨ ਨਹੀਂ ਦਿੰਦੀ ਕੋਲ ਆਪਣੇ, ਫਿਰ ਉਹਦੀ ਨਾਲ ਦੀ ਨਾਲ ਖਹਿਣ ਲੱਗ ਜਾਂਦੀ ਹੈ। ਅੱਜ ਵਧੀਆ ਮੱਝਾਂ ਨੂੰ ਨਵ੍ਹਾਉਣ ਵਾਲਾ ਦਿਨ ਸੀ, ਪਰ ਟਾਈਮ ਨਹੀਂ ਲੱਗਿਆ ਹੈਗਾ, ਕਿਉਂਕਿ ਫਿਰ ਉੱਥੇ ਹੀ ਚਲੇ ਗਏ ਵੀ। ਤੇ ਹੁਣ ਇੱਧਰ ਆਪਣੇ ਘਰਾਂ ਵੱਲ ਇੱਧਰ ਆ ਗਏ ਨੇ। ਇੱਥੇ ਜਿਹੜੇ ਪਿੰਡ ਦਾ ਘਰਾਂ ਦਾ ਐਂਡ ਹੁੰਦਾ, ਉੱਥੋਂ ਮਿਣਤੀ ਸ਼ੁਰੂ ਕਰਦੇ ਸੀ। ਤੇ ਇੱਧਰ ਵੀ ਵਿਰੋਧ ਕੀਤਾ ਗਿਆ ਕਿਸਾਨ ਯੂਨੀਅਨ ਵੱਲੋਂ, ਮਿਣਤੀ ਕਰਨ ਨਹੀਂ ਦਿੱਤੀ ਗਈ ਹੈਗੀ। ਵਾਪਸ ਚਲੇ ਗਏ ਫਿਰ। ਦੇਖੋ ਕਿੰਨੀ ਜ਼ਿਆਦਾ ਫੋਰਸ ਆਈ ਸਾਰੇ ਪਿੰਡ ਦੇ ਵਿੱਚ, ਗੱਡੀ ਗੱਡੀਆਂ।
ਆਹੋ, ਪਹਿਲਾਂ ਤਾਂ ਉਰੇ ਹੈਗੇ ਤੇ ਹੁਣ ਨਹੀਂ ਹੈਗੇ ਉਹ।
ਬਹੁਤ ਜ਼ਿਆਦਾ ਮੁਲਾਜ਼ਮ ਜਿਹੜੇ ਆਏ ਹੋਏ ਨੇਗੇ। ਸਾਰਾ ਦਿਨ ਕਾਫੀ ਵਿਰੋਧ ਹੋਣ ਤੋਂ ਬਾਅਦ ਤੇ ਜਿਹੜੀ ਫੋਰਸ ਆ ਸਾਰੀ ਉਹ ਚਲੀ ਗਈ। ਤੇ ਵੀ ਬੈਠ ਕੇ ਹੈ ਨਾ, ਜਿਹੜੇ ਜਿਨ੍ਹਾਂ ਦੇ ਸਾਮਲਾਟ ਹੈਗੇ ਉਹਨਾਂ ਨੂੰ ਬੁਲਾ ਕੇ SDM ਦੇ ਬੁਲਾਇਆ ਕੱਲ੍ਹ ਨੂੰ 3 ਵਜੇ, ਵੀ ਉੱਥੇ ਕਿਸੇ ਮਸਲੇ ਦਾ ਹੱਲ ਕਰਿਆ ਜਾਵੇ, ਵੀ ਸੱਟਾਂ ਫੇਟਾਂ ਵੱਜਣ ਦਾ ਵੀ ਡਰ ਹੈਗਾ। ਜਿਹੜੇ ਸਿਆਣੇ ਪਿੰਡ ਦੇ ਸੀਗੇ ਵੀ ਤੁਸੀਂ ਐਵੇਂ ਕੋਈ ਕਰਨ ਦਾ ਫਾਇਦਾ ਨਹੀਂ, ਮਿਣਤੀ ਤੁਹਾਨੂੰ ਐਵੇਂ ਕਰਨ ਨਹੀਂ ਦੇਣੀ, ਜੇ ਅਸੀਂ ਵਿਰੋਧ ਕਰਾਂਗੇ ਤੁਸੀਂ ਅੱਗੋਂ ਨਾ ਡੰਡਾ ਉਹ ਕਰੋਗੇ ਤਾਂ ਬੱਚੇ ਬੱਚੇ ਵੀ ਨੇ, ਛੋਟੇ ਜਵਾਕ ਵੀ ਨੇ ਵਿੱਚ ਹੈ ਨਾ ਨਾਲ, ਸੱਟਾਂ ਫੇਟਾਂ ਦਾ ਵੱਜਣ ਦਾ ਵੀ ਡਰ ਆ। ਕਿਸੇ ਦੇ ਘਰ ਦੇ ਵਿੱਚ ਵੜਦੇ ਸੀ, ਮਤਲਬ ਆਪਣੇ ਨੇੜੇ ਘਰ ਆ, ਇਹਨਾਂ ਦੇ ਅੰਦਰ ਵੜਦੇ ਸੀ, ਵੜਨ ਨਹੀਂ ਦਿੱਤੇ ਹੈਗੇ। ਵੀ ਐਂ ਔਖਾ ਨਾ ਕੋਈ ਅਗਲੇ ਦਾ ਨੁਕਸਾਨ ਹੁੰਦਾ ਗਾ, ਵੀ ਉਹ ਬੈਠ ਕੇ ਗੱਲਬਾਤ ਕਰਦੇ ਵੀ ਕੀ ਗੱਲ ਬਣਨੀ ਚਾਹੀਦੀ ਹੈਗੀ। ਜਿੱਥੇ ਰਾਤ ਦਾ ਟਾਈਮ ਆ, ਵੱਜ ਗਏ ਨੇ 9:30, ਧੁੰਦ ਬਹੁਤ ਜ਼ਿਆਦਾ ਆ ਗਈ ਹੈਗੀ। ਇੱਥੇ ਦਿਨ ਹੈਗਾ ਵੀਰਵਾਰ ਦਾ, ਕਾਫੀ ਧੁੰਦ ਪੈਣ ਲੱਗ ਗਈ ਜਲਦੀ, 7 ਕੁ ਵਜੇ ਧੁੰਦ ਪੈਣ ਲੱਗ ਗਈ ਸੀਗੀ, ਹੁਣ ਬਹੁਤ ਸੰਘਣੀ ਧੁੰਦ ਪੈਣ ਲੱਗ ਗਈ ਹੈਗੀ। ਹੈਲੋ ਜੀ, ਸਤਿ ਸ੍ਰੀ ਅਕਾਲ ਜੀ, ਮੈਂ ਜਸਵੀਰ ਕੌਰ, ਮੇਰੇ ਚੈਨਲ Punjabi Toor family vlog ਤੁਹਾਡਾ ਬਹੁਤ ਬਹੁਤ ਸਵਾਗਤ ਹੈ ਜੀ। ਉਮੀਦ ਹੈ ਸਾਰੇ ਵਧੀਆ ਹੋਵੋਗੇ, ਠੀਕ ਠਾਕ ਹੋਵੋਗੇ, ਚੜ੍ਹਦੀ ਕਲਾ ਵਿੱਚ ਹੋਵੋਗੇ। ਲਓ ਜੀ, ਟਾਈਮ ਹੋ ਗਿਆ, ਵੱਜ ਗਏ ਨੇ ਕਿ 9:30 ਦਾ ਟਾਈਮ ਹੋ ਗਿਆ। ਧੁੰਦ ਬਹੁਤ ਜ਼ਿਆਦਾ ਸੰਘਣੀ ਹੈਗੀ ਬਾਹਰ। ਪਹਿਲਾਂ ਮੈਂ ਜਦੋਂ ਮੈਂ ਬੈਠੀ 8:30 ਵਜੇ ਮਸ਼ੀਨ 'ਤੇ, ਉਹ ਧੁੰਦ ਹੈਗੀ ਤਾਂ ਸਹੀ ਸੀ, ਪਰ ਇੰਨੀ ਨਹੀਂ ਹੈਗੀ ਸੀ। ਹੁਣ ਤਾਂ ਬਹੁਤ ਜ਼ਿਆਦਾ ਧੁੰਦ ਪੈਣ ਲੱਗ ਗਈ ਹੈ। ਜਿਹੜਾ ਥੋੜ੍ਹਾ ਬਹੁਤ ਸਮਾਨ ਪਿਆ ਸੀ ਬਾਹਰੇ, ਮੈਂ ਉਹ ਵੀ ਚੱਕ ਕੇ ਆਈ ਹੈਗੀ ਅੰਦਰ, ਸਾਰਾ ਗਿੱਲਾ ਹੋ ਜਾਊਗਾ ਬਾਹਰੇ।
ਇੰਨੀ ਧੁੰਦ ਪੈ ਰਹੀ ਹੈ। ਆਵਾਜ਼ ਤੋਂ ਲੱਗ ਰਿਹਾ ਸੀ, ਕਿਉਂਕਿ ਮੈਨੂੰ ਅੰਦਰ ਬੈਠੀ ਨੂੰ ਆਪਣਾ ਸੰਗਰੂਰ ਸੁਨਾਮ ਰੋਡ ਚੱਲਦਾ ਇੱਧਰ, ਅਤੇ ਬਹੁਤ ਜ਼ਿਆਦਾ ਜਿਹੜੀ ਆਵਾਜ਼ ਆ ਰਹੀ ਸੀ ਗੱਡੀਆਂ ਦੀ ਅਤੇ ਬੱਸ ਹੁੰਦੇ ਲਾਸਟ ਰੋਡ 8 ਵਜੇ ਕਾਫੀ ਆਵਾਜ਼ ਆ ਰਹੀ ਸੀ ਅਲਾਰਮ ਦੀ, ਕਿਉਂਕਿ ਜਦੋਂ ਧੁੰਦ ਪੈਣ ਲੱਗ ਜਾਂਦੀ ਫਿਰ ਅਲਾਰਮ ਬਹੁਤ ਜ਼ਿਆਦਾ ਵੱਜਦੇ ਨੇਗੇ ਅਤੇ ਬਿਲਕੁਲ ਹੀ ਸੁੰਨ ਸਰਾਏ ਹੁੰਦੀ ਹੈ, ਫਿਰ ਆਵਾਜ਼ ਬਹੁਤ ਹੁੰਦੀ ਹੈਗੀ ਰਾਤ ਨੂੰ। ਅਤੇ ਮੈਨੂੰ ਲੱਗ ਰਿਹਾ ਸੀ ਵੀ ਧੁੰਦ ਟ੍ਰੈਫਿਕ ਵੀ ਇੰਨੀ ਜ਼ਿਆਦਾ ਹੁੰਦੀ ਆ, ਬਹੁਤ ਹੀ ਲੰਘਣਾ ਵੀ ਇੰਨਾ ਰੋਡ ਪਾਰ ਕਰਨਾ ਔਖਾ ਹੋ ਜਾਂਦਾ। ਲਵੇ ਰੋਡ ਦਾ ਔਖਾ ਬਹੁਤ ਹੈਗਾ, ਜਿਹੜੇ ਸ਼ਹਿਰ ਲਵੇ ਪਿੰਡ ਹੁੰਦੇ ਨੇਗੇ, ਸਾਨੂੰ ਤਾਂ ਬਹੁਤ ਜ਼ਿਆਦਾ ਔਖਾ, ਇੰਨਾ ਜ਼ਿਆਦਾ ਰੋਡ ਚੱਲਦਾ ਨੇ ਤਾਂ ਹੱਦੋਂ ਵੱਧ, ਬਹੁਤ ਸਾਰੇ ਤਾਂ ਐਕਸੀਡੈਂਟ ਹੁੰਦੇ ਨੇਗੇ। ਵਾਹਿਗੁਰੂ ਸੁੱਖ ਸ਼ਾਂਤੀ ਬਖਸ਼ੇ। ਇੰਨੀ ਧੁੰਦ ਪੈ ਰਹੀ ਹੈਗੀ ਬਹੁਤ ਜ਼ਿਆਦਾ। ਇੱਕ ਸਵੇਰੇ ਬੱਚਿਆਂ ਨੇ ਸਕੂਲ ਵੈਨਾਂ ਜਲਦੀ ਆ ਜਾਂਦੀਆਂ ਨੇ, 8:30 ਵਜੇ ਆ ਜਾਂਦੀਆਂ ਨੇਗੀਆਂ, ਅਤੇ ਇੱਕ ਧੁੰਦ ਇੰਨੀ ਪੈ ਰਹੀ ਹੈਗੀ। ਇੱਕ ਸੁੱਕੀ ਠੰਡ ਹੁੰਦੀ ਹੈ, ਚਲੋ ਵਿੱਚ ਐਵੇਂ ਹੁੰਦਾ ਠੰਡ ਤਾਂ ਹੁੰਦੀ ਹੈ ਵੀ ਧੁੰਦ ਤਾਂ ਨਹੀਂ ਹੁੰਦੀ। ਧੁੰਦ ਵਿੱਚ ਤਾਂ ਬਹੁਤ ਨੁਕਸਾਨ ਹੁੰਦੇ ਨੇ। ਅੱਜ ਭਵਾਨੀਗੜ੍ਹ ਵੀ ਬੱਚਿਆਂ ਦੀ ਵੈਨ ਸੀ ਜਿਹੜੀ ਐਕਸੀਡੈਂਟ ਹੋ ਗਈ। ਵੈਸੇ ਬੱਚੇ ਤਾਂ ਬਚ ਗਏ ਨੇਗੇ, ਛੇ ਸੱਤ ਬੱਚੇ ਸੱਟਾਂ ਵੱਜੀਆਂ ਨੇਗੀਆਂ ਸਵੇਰੇ। ਸਵੇਰੇ ਵੀ ਥੋੜ੍ਹੀ ਧੁੰਦ ਆ ਗਈ ਸੀ। ਸਾਨੂੰ ਖੇਤਾਂ ਕਰਕੇ ਬਹੁਤ ਜਲਦੀ ਪਤਾ ਲੱਗ ਗਿਆ, ਜਿਹੜੇ ਖੇਤਾਂ ਦੇ ਘਰ ਹੁੰਦੇ ਨੇਗੇ। ਪਿੰਡ 'ਚ ਨਹੀਂ ਆਪਾਂ ਨੂੰ ਪਤਾ ਲੱਗਦਾ ਜੇ ਪਿੰਡ 'ਚ ਘਰ ਹੁੰਦੇ ਜਿਨ੍ਹਾਂ ਦੇ, ਹੈ ਨਾ, ਜਾਂ ਸ਼ਹਿਰ ਜਾਂ ਪਿੰਡ ਦੇ ਵਿੱਚ। ਜੋ ਖੇਤਾਂ ਵਿੱਚ ਘਰ ਹੁੰਦੇ ਨੇ ਤਾਂ ਉਹਦੀ ਪਤਾ ਲੱਗ ਜਾਂਦਾ ਧੁੰਦ ਪਊਗੀ। ਅੱਜ 5-6 ਵਜੇ ਪਤਾ ਲੱਗਣ ਲੱਗਾ ਸੀ ਵੀ ਧੁੰਦ ਨੇ ਬਹੁਤ ਜ਼ਿਆਦਾ ਪੈਣਾ ਗਾ, ਕਿਉਂਕਿ ਸਾਰੇ ਨਾ ਤਾਂ ਫਰਸ਼ ਸਲਾਬ ਰਹੀ ਸੀ, ਨਾਲੇ ਧੁੰਦ ਦਿਖਣ ਲੱਗ ਰਹੀ ਸੀਗੀ, ਬਾਹਰ ਦਿਖਣੋਂ ਹਟ ਗਿਆ ਸੀਗਾ। 5-6 ਵਜੇ ਤੋਂ ਬਾਅਦ ਚਿੱਟਾ ਚਿੱਟਾ ਜਿਹਾ ਹੋਣ ਲੱਗ ਨੇਗੇ। ਪਤਾ ਨਹੀਂ ਕਿਉਂ ਇਹ ਗੱਡੀਆਂ ਨੇ ਜਾਂ ਬੱਸਾਂ ਨੇ ਕਿਉਂ ਇੰਨੀ ਲੇਟ। ਅਲਾਰਮ ਬਹੁਤ ਵੱਜੀ ਜਾਂਦੇ ਨੇ ਰੋਡ ਦੇ ਉੱਪਰ। ਸੇਮ ਉਹੀ ਅਲਾਰਮ ਆ, ਬਹੁਤ ਟਾਈਮ ਦਾ ਵੱਜਣ ਲੱਗ ਰਿਹਾ ਹੈਗਾ। ਸੂਟ ਬਰੋਕਟ ਦਾ, ਅਤੇ ਮੈਨੂੰ ਐਵੇਂ ਸੀ 1500 ਦਾ ਮਿਲ ਜੂਗਾ ਕਮੀਜ਼, ਅਤੇ ਮਿਲਿਆ ਨਹੀਂ ਹੈਗਾ। ਅਤੇ ਉਹਨਾਂ ਕੋਲ ਜਿਹੜੀ ਹੈਗੀ ਸੀ ਬਰੋਕਟ ਪਿਓਰ ਦੇ ਵਿੱਚ ਸੀਗੀ, 2000 ਤੋਂ ਜਿਹੜੀ ਸ਼ਰਟ ਸਟਾਰਟਿੰਗ ਸੀ, 2000 ਇਕੱਲੀ ਸ਼ਰਟ। ਮੇਰੇ ਕੋਲ ਪਿਆ ਸੀਗਾ ਸੂਟ ਵਿਆਹ ਵਾਲਾ, ਪਿਓਰ ਬਰੋਕਟ ਦੀ ਜਿਹੜੀ ਸਲਵਾਰ ਪਈ ਸੀ ਅਤੇ ਚੁੰਨੀ ਪਈ ਸੀ ਬਹੁਤ ਸੋਹਣੀ, ਵਰਕ ਕੀਤਾ ਹੋਇਆ, ਹੈਂਡ ਵਰਕ। ਅਤੇ ਮੈਨੂੰ ਐਵੇਂ ਸੀ ਵੀ ਨਾਲ ਕੋਈ ਮਿਲ ਜੂਗਾ। ਆਹ ਕਲਰ ਤਾਂ ਮਿਲ ਗਏ ਸੀ, ਪਰ ਮਹਿੰਗਾ ਬਹੁਤ ਪੈ ਰਿਹਾ ਸੀ। ਇਕੱਲੀ ਸ਼ਰਟ 2500, 3000, 3200 ਐਵੇਂ ਪੈ ਰਹੀ ਸੀ। ਫਿਰ ਮੈਂ ਲੈ ਕੇ ਨਹੀਂ ਆਈ ਹੈਗੀ। ਮੈਂ ਕਿਹਾ ਸੁਨਾਮ ਟਰਾਈ ਕਰਕੇ ਆਉਂਗੀ। ਸੁਨਾਮ ਅਸੀਂ ਦੇਖ ਕੇ ਆਏ ਸੀ, ਉੱਥੇ 1200 ਦੀ ਸ਼ਰਟ ਸੀ, ਪਰ ਇਹ ਪਿਓਰ ਦੇ ਵਿੱਚ ਸੀ, ਬਹੁਤ ਮੋਟਾ ਕੱਪੜਾ ਸੀ। ਜਿਹੜਾ ਧਾਗਾ ਹੁੰਦਾ ਗਾ ਬਰੋਕਟ ਦੇ ਵਿੱਚ, ਜਿਹੜਾ ਅੰਦਰ ਆਪਾਂ ਨੂੰ ਨਜ਼ਰ ਆਉਂਦਾ, ਥੋੜ੍ਹੀ ਜਿਹੀ ਹਲਕੀ ਬਰੋਕਟ ਹੁੰਦੀ ਹੈਗੀ। ਅਤੇ ਜਿਹੜਾ ਉਹ ਬਰੋਕਟ ਸੀਗੀ ਅਤੇ ਉਹਦੇ ਅੰਦਰ ਵੀ ਬਿਲਕੁਲ ਪਲੇਨ ਸੀਗਾ, ਬਿਲਕੁਲ ਵੀ ਧਾਗਾ ਨਜ਼ਰ ਨਹੀਂ ਆ ਰਿਹਾ ਸੀ, ਵੀ ਧਾਗਾ ਜਿਹੜੀ ਬੁਣਤੀ ਹੁੰਦੀ ਬਰੋਕਟ ਦੇ ਵਿੱਚ ਬਿਲਕੁਲ ਵੀ ਨਜ਼ਰ ਨਹੀਂ ਆ ਰਹੀ ਸੀ, ਇੰਨਾ ਵਧੀਆ ਕੱਪੜਾ ਸੀਗਾ। ਅਤੇ ਪਰ ਮਹਿੰਗਾ ਬਹੁਤ ਸੀ। ਫਿਰ ਮੈਨੂੰ ਐਵੇਂ ਸੀ ਨਾ ਪੁਰਾਣਾ, ਜਿਹੜੀ ਪੁਰਾਣੀ ਬੋਟਮ ਹੈਗੀ ਵੈਸੇ ਵਧੀਆ ਪਈ ਹੈਗੀ, ਅਤੇ ਉਹਨਾਂ ਵਾਲੀ ਸ਼ਰਟ ਮੈਨੂੰ ਹੈਗੀ ਸੀਗੀ ਪਿਓਰ ਬਰੋਕਟ ਦੀ। ਉਹ ਉਦੋਂ ਉੱਚਾ ਟਰੈਂਡ ਸੀ ਮੇਰੇ ਵਿਆਹ ਟਾਈਮ, ਅਤੇ ਹਾਫ ਬਾਜੂ ਦਾ ਟਰੈਂਡ ਸੀ ਉਦੋਂ 2010 ਦੇ ਵਿੱਚ। ਅਤੇ ਹੁਣ ਵਧੀਆ ਨਹੀਂ ਲੱਗਦਾ ਹੈਗਾ ਮੈਨੂੰ। ਐਵੇਂ ਸੀ ਮੈਂ ਨਾਲ ਇੰਨਾ ਸੋਹਣਾ ਦੁਪੱਟਾ ਅਤੇ ਬੋਟਮ ਪਈ ਹੈਗੀ ਅਤੇ ਉਹਦੇ ਨਾਲ ਕਮੀਜ਼ ਲਿਆਵਾਂ।
ਕੁਆਲਿਟੀ ਵਧੀਆ ਨਹੀਂ ਹੁੰਦੀ ਕੱਪੜੇ ਦੀ। ਉੱਥੇ ਅਸੀਂ ਲੈਸਾਂ ਲੈਣ ਜਾਂਦੇ ਹੁੰਦੇ ਹੈਗੇ ਬੁਟੀਕ ਦੇ ਲਈ ਅਤੇ ਉੱਥੇ ਮੈਨੂੰ ਵਧੀਆ ਨਹੀਂ ਲੱਗੇ ਹੈਗੇ। ਦੇਖਦੇ ਸੁਨਾਮ ਤੋਂ ਅਸੀਂ ਲੈ ਕੇ ਆਏ ਸੀ ਇੱਕ ਦਿਨ, ਕਿਸੇ ਕਸਟਮਰ ਨੇ ਮੰਗਵਾਏ ਸੀਗੇ, ਉਹ ਲੈ ਕੇ ਆਏ ਸੀ ਮੈਂ ਬਰੋਕਟ ਦੇ, ਉਹ ਠੀਕ ਨੇ। ਸ਼ਰਟਾਂ 1200 1300 ਦੀ ਸ਼ਰਟ ਪੈ ਜਾਂਦੀ ਹੈਗੀ। ਉਹਦਾ ਰੇਟ ਵੀ ਠੀਕ ਆ ਅਤੇ ਪ੍ਰਿੰਟ ਵੀ ਮੈਨੂੰ ਸੂਟ ਸੋਹਣੇ ਲੱਗੇ। ਜਿਹੜੇ ਉੱਥੇ ਪਏ ਸੀ ਸੰਗਰੂਰ, ਜਿਹੜੇ ਸਾਨੂੰ ਪਸੰਦ ਆਏ ਸੀ, ਉਹ ਮਹਿੰਗੇ ਬਹੁਤ ਬੋਲ ਰਹੇ ਸੀਗੇ ਅਤੇ ਜਿਹੜੇ ਦੂਜੇ ਸੀ ਉਹ ਪ੍ਰਿੰਟ ਵੱਡਾ ਸੀ, ਮੈਨੂੰ ਪ੍ਰਿੰਟ ਵੱਡਾ ਵਧੀਆ ਨਹੀਂ ਲੱਗਿਆ। ਪਹਿਲਾਂ ਵੀ ਜਿਹੜਾ ਮੈਂ ਸੂਟ ਸੀ ਉਹਦੇ ਨਾਲ ਛੋਟੇ ਪ੍ਰਿੰਟ ਦੀ ਕਮੀਜ਼ ਸੀਗੀ, ਬਹੁਤ ਸੋਹਣਾ ਕੱਪੜਾ ਸੀਗਾ। ਕੱਲ੍ਹ ਨੂੰ ਦੇਖਾਂਗੇ, ਜੇ ਮਿਲਿਆ ਤਾਂ ਲੈ ਕੇ ਆਵਾਂਗੇ। ਅਤੇ ਕੱਲ੍ਹ ਮੈਂ ਬਲੌਗ ਸ਼ੁਰੂ ਕੀਤਾ ਸੀਗਾ 4 ਕੁ ਵਜੇ, 3-4 ਕੁ ਵਜੇ, ਅਤੇ ਕਿਉਂਕਿ ਕੱਲ੍ਹ ਸਾਰਾ ਦਿਨ ਪਿੰਡ ਦੇ ਵਿੱਚ ਬਹੁਤ ਜ਼ਿਆਦਾ ਜਿਹੜੀ ਫੋਰਸ ਆਈ ਹੋਈ ਸੀ, ਪੁਲਿਸ ਆਈ ਹੋਈ ਸੀਗੀ, ਇਸ ਕਰਕੇ ਬਸ ਉੱਧਰ ਹੀ ਦਿਮਾਗ ਲੱਗਿਆ ਰਿਹਾ। ਫਿਰ ਮੈਂ ਬਲੌਗ ਨਹੀਂ ਸ਼ੂਟ ਕੀਤਾ ਕੱਲ੍ਹ, ਮੈਂ ਤਾਂ ਵੀਡੀਓ ਵੀ ਅਪਲੋਡ ਨਹੀਂ ਕੀਤੀ ਗਈ ਹੈਗੀ, ਅੱਜ ਵੀ ਨਹੀਂ ਅਪਲੋਡ ਕੀਤੀ ਗਈ। ਅੱਜ ਵੀ ਸਾਰਾ ਦਿਨ ਬਾਜ਼ਾਰ 'ਚ ਲੰਘ ਗਿਆ ਅਤੇ ਬਾਜ਼ਾਰ 'ਚ ਆਉਣ ਸਾਰ ਕਰਨ ਵੀ ਦਾ ਕੰਮ ਸੀ ਸਕੂਲ ਦਾ, ਉਹ ਕਰਵਾਉਣ ਲੱਗ ਗਈ ਅਤੇ ਇਹੀ ਟਾਈਮ ਲੰਘ ਗਿਆ ਬਸ ਕੰਮਾਂ ਦੇ ਵਿੱਚ ਹੀ, ਪਤਾ ਹੀ ਨਹੀਂ ਲੱਗਿਆ ਹੈਗਾ। ਇੱਕ ਜਦੋਂ ਕੱਲ੍ਹ ਦਾ ਸਾਰੇ ਪਿੰਡ ਦੇ ਵਿੱਚ ਇੰਨਾ ਕੁ ਸਮਾਨ ਪਿਆ ਪਿਆ ਗਾ, ਇੰਨੀ ਫੋਰਸ ਆ ਗਈ ਤਾਂ ਆਪਣਾ ਦਿਮਾਗ ਜਿਹਾ ਵੀ ਨਾ ਹੋਰ ਲੋਟ ਦਾ ਹੋ ਜਾਂਦਾ ਗਾ। ਅਤੇ ਕੱਲ੍ਹ ਮੈਨੂੰ ਮੇਰੇ ਖਿਆਲ 20-25 ਗੱਡੀਆਂ ਦਾ ਜਿਹੜੀਆਂ ਬੱਸਾਂ ਦਾ ਫੋਰਸ ਦੀਆਂ ਹੋਣਗੀਆਂ, ਬਾਕੀ ਪੁਲਿਸ ਸੀਗੀ ਜਿਹੜੀ ਪੰਜਾਬ ਪੁਲਿਸ ਹੁੰਦੀ ਉਹ ਤੀ, ਅਤੇ ਬਾਕੀ ਸਾਰਾ ਜਿਹੜਾ ਕਾਨੂੰਗੋ, ਪਟਵਾਰੀ, ਤਹਿਸੀਲਦਾਰ ਅਤੇ ਸਾਰੇ ਉਹ ਸੀ ਅਫਸਰ ਸੀਗੇ ਨਾ, ਮਿਣਤੀ ਕਰਨੀ ਸੀ ਜਿਹੜੀ ਸ਼ਾਮਲਾਟਾਂ ਦੀ ਨਿਕਲਣੀਆਂ ਨੇਗੀਆਂ। ਅਤੇ ਕਾਫੀ ਸਾਲ ਹੋ ਗਏ ਜਿਹੜੀਆਂ ਅਰਜ਼ੀਆਂ ਹੋਈ ਜਾਂਦੀਆਂ ਸੀਗੀਆਂ। ਪਿੰਡ ਦੇ ਵਿੱਚ ਇੱਕ ਮਾੜਾ ਬੰਦਾ ਜਿਹੜਾ ਪਿੰਡ ਦੇ ਵਿੱਚ ਸਾਰੇ ਪਿੰਡ ਨੂੰ ਟਿਕਣ ਨਹੀਂ ਦਿੰਦਾ ਹੈਗਾ ਨਾ। ਹੁਣ ਜਿਹੜੇ ਪਿੰਡ ਦੇ ਵਿੱਚ ਇੱਕ ਸ਼ਾਮਲਾਟ ਹੁੰਦੀ ਹੈ ਵਰਤਣੀ ਤਾਂ ਪਿੰਡ ਨਹੀਂ ਹੁੰਦੀ, ਕੋਈ ਬਾਹਰ ਵਕਤ ਉਹਨੂੰ ਵਰਤਣ ਲੱਗਿਆ ਨਹੀਂ ਹੈਗਾ। ਜਾਂ ਕੋਈ ਆਪਣੇ ਹੈ ਨਾ ਕੋਈ ਡਿਸਪੈਂਸਰੀ ਬਣ ਗਈ, ਜਿਵੇਂ ਸਾਡੇ ਪਹਿਲਾਂ ਸ਼ਾਮਲਾਟ ਪਈ ਸੀ, ਡਿਸਪੈਂਸਰੀ ਬਣ ਰਹੀ ਆ, ਜਾਂ ਕੋਈ ਪਸ਼ੂਆਂ ਦਾ ਹਸਪਤਾਲ ਬਣ ਗਿਆ, ਜਾਂ ਕੋਈ ਸਕੂਲ ਬਣ ਗਿਆ ਨਾ, ਸ਼ਾਮਲਾਟ ਚੀਜ਼ਾਂ ਵਿੱਚ ਇਹ ਵੀ ਚੀਜ਼ਾਂ ਬਣਦੀਆਂ ਨੇ। ਜਾਂ ਆਪਾਂ ਪਿੰਡਾਂ ਵਿੱਚ ਰੂੜੀ ਗਹਾਰਿਆਂ ਵਾਸਤੇ ਕੰਮ ਆਉਂਦਾ ਸ਼ਾਮਲਾਟ, ਅਤੇ ਜਾਂ ਕਿਸੇ ਨੇ ਕੋਈ ਜਗ੍ਹਾ ਪਾ ਲਈ, ਕਿਸੇ ਨੇੜੇ ਹੈਗੇ ਸੀਗੀ, ਬਸ ਤੁਹਾਨੂੰ ਪਤਾ ਹੀ ਵੀ ਆਪਣੇ ਕਦੇ ਵੀ ਛੁੱਟ ਸਕਦੀ ਹੈ ਨਾ, ਸ਼ਾਮਲਾਟ ਵਿੱਚ ਘਰ ਆਪਾਂ ਨੂੰ ਪਾਉਣਾ ਚਾਹੀਦਾ ਹੈਗਾ। ਅਤੇ ਆਪਾਂ ਮੁੱਲ ਲੈ ਕੇ ਪਾ ਲਓ, ਚਾਹੇ ਆਪਣੇ ਖੇਤ ਵਿੱਚ ਪਾ ਲਓ, ਖਾਸ ਕਰਕੇ ਜ਼ਿਮੀਂਦਾਰ ਭੈਣ ਭਾਈਆਂ ਵਾਸਤੇ ਨਾ। ਅਤੇ ਆਪਣੇ ਜਿਵੇਂ ਛੋਟੀ ਕਾਸਟ ਹੁੰਦੀ, ਚਲੋ ਉਹਨਾਂ ਦੀ ਜਗ੍ਹਾ ਨਹੀਂ ਹੁੰਦੀ, ਪਾ ਲਓ, ਚਲੋ ਉਹਨਾਂ ਸਰਕਾਰ ਵੀ ਛੂਟ ਦੇ ਦਿੰਦੀ ਹੈਗੀ। ਅਤੇ ਬਾਕੀ ਕਲੋਨੀਆਂ ਕੱਟੀਆਂ ਹੋਈਆਂ ਨੇ ਹਰੇਕ ਵਾਸਤੇ ਨਾ, ਵੀ ਹਰ ਇੱਕ ਪਿੰਡ ਦੇ ਵਿੱਚ ਸਾਡੇ ਤਾਂ ਕਾਫੀ ਵੱਡੀਆਂ ਕਲੋਨੀਆਂ ਜਿਹੜੀਆਂ ਸਾਡੇ ਕੋਲ ਇੱਥੇ ਨੇੜੇ ਕੱਟੀਆਂ ਹੋਈਆਂ ਨੇਗੀਆਂ, ਤਾਂ ਉਹਨਾਂ ਦਾ ਵੀ ਬਣਦਾ ਵੀ ਸ਼ਾਮਲਾਟ ਜਗ੍ਹਾ ਰੋਕੀ ਜਾਵੇ। ਅਤੇ ਜਿਹੜੇ ਪੁਰਾਣੇ ਬਜ਼ੁਰਗਾਂ ਦੀ ਉਦੋਂ ਕੋਈ ਮੈਂ ਇੰਨੀ ਹੁੰਦਾ ਨਹੀਂ ਸੀ, ਕੋਈ ਨਾ ਕੋਈ ਅਰਜ਼ੀ ਦਿੰਦਾ ਸੀ ਉਦੋਂ ਪਹਿਲਾਂ, ਨਾ ਕੋਈ ਇੰਨੀ ਕੋਈ ਸਰਕਾਰ ਦਾ ਕੋਈ ਕਸ ਹੁੰਦਾ ਸੀਗਾ, ਜਿਹਨਾਂ ਸ਼ਾਮਲਾਟਾਂ ਵਿੱਚ ਘਰ ਪਾ ਰੱਖੇ ਨੇਗੇ। ਅਤੇ ਸਾਡੀ ਸਰਪੰਚੀ ਸੀ 2008 8 ਤੋਂ ਲੈ ਕੇ, ਹਾਂ, 8 ਦੇ ਵਿੱਚ ਹੀ ਸੀ ਸ਼ਾਇਦ, 10 ਨੂੰ ਸਾਡੀ ਮੈਰਿਜ ਹੋਈ ਆ। ਉਦੋਂ ਕਾਫੀ ਚੱਲਿਆ ਵੀ ਸਾਡੇ ਪਿੰਡ ਵਿੱਚ ਇੱਕ ਬੰਦਾ ਗਾ ਜਿਹੜਾ ਸ਼ਾਮਲਾਟ ਛੁਡਵਾਉਣ ਦੇ ਵਿੱਚ, ਅਰਜ਼ੀਆਂ ਦੇਣ ਵਿੱਚ ਕੋਈ ਕਸਰ ਨਹੀਂ ਛੱਡਦਾ ਹੈਗਾ। ਨਾ ਉਹਦੀ ਪਰਿਵਾਰ ਨਾਲ ਬਣੀ ਆਪਣੀ, ਨਾ ਫੈਮਿਲੀ ਨਾਲ ਬਣੀ ਆ, ਨਾ ਆਪਣੇ ਧੀਆਂ ਪੁੱਤਾਂ ਨਾਲ ਬਣੀ ਆ, ਨਾ ਉਹਨੇ ਪਿੰਡ ਨਾਲ ਬਣਾਈ ਆ। ਹੁਣ ਪਿੰਡ ਦੇ ਵਿੱਚ ਵੀ ਬਾਹਰ ਨਿਕਲਿਆ ਹੋਇਆ। ਹਾਂ, ਚਲੋ ਜੀ, ਹੁਣ ਜਿਨ੍ਹਾਂ ਨੇ ਘਰ ਪਾ ਰੱਖੇ ਨੇ ਹੈ ਨਾ, ਜਿਨ੍ਹਾਂ ਦੀ ਕੋਈ ਜਗ੍ਹਾ ਘੱਟ ਹੈਗੀ, ਅਤੇ ਹੁਣ ਉਹਨਾਂ ਦੇ ਘਰ ਢਹਿਣ ਦੇ ਤੇ ਆ ਗਏ ਨੇ ਵੀ ਢਹਿਣਗੇ। ਜਦੋਂ ਉੱਪਰ ਹਾਈ ਕੋਰਟ ਵੱਲੋਂ ਔਡਰ ਆ ਗਿਆ ਵੀ ਇਹ ਘਰ ਢਾਹੇ ਜਾਣਗੇ, ਮਿਣਤੀ ਕਰੀ ਜਾਊਗੀ। ਜਦੋਂ ਕੇਸ ਜਿੱਤ ਗਿਆ ਜਿਹੜਾ ਬੰਦੇ ਜਿਹਨੇ ਕੇਸ ਕੀਤਾ ਹੋਇਆ ਸੀ ਵੀ ਸ਼ਾਮਲਾਟ ਛੁਡਾਉਣ ਵਾਸਤੇ, ਉਹ ਜਿੱਤ ਗਿਆ ਕੇਸ ਵੀ, ਜਾਣੀ ਕਿ ਪਿੰਡ ਦੇ ਜਿਹੜੇ ਪਾਏ ਸੀ ਉਹ ਹਾਰ ਗਏ। ਹੁਣ ਅੱਜ ਸਟੇਅ ਲੈਣ ਵੀ ਗਏ ਸੀ, ਸਟੇਅ ਵੀ ਨਹੀਂ ਮਿਲੀ। ਸਟੇਅ ਵੀ ਉਦੋਂ ਮਿਲਦੀ ਹੁੰਦੀ ਜਦੋਂ ਕੋਈ ਆਪਣਾ ਜੱਦੀ ਆਪਣੀ ਜ਼ਮੀਨ ਹੋਵੇ, ਜੱਦੀ ਘਰ ਹੋਵੇ ਨਾ, ਪੰਚਾਇਤੀ ਦੇ ਸਟੇਅ ਵੀ ਨਹੀਂ ਮਿਲਦੀ ਹੁੰਦੀ। ਅਤੇ ਅੱਜ ਕਾਫੀ ਜਿਹੜੇ ਪਿੰਡ ਵਿੱਚੋਂ ਗਏ ਸੀ ਨਾ, ਅਤੇ ਹੁਣ ਦੇਖੋ ਕੀ ਬਣੂਗਾ। ਕੱਲ੍ਹ ਤਾਂ ਟਾਲ ਮਟੋਲਾ ਹੋ ਗਿਆ ਅਤੇ ਵੀ ਕਿਸਾਨ ਯੂਨੀਅਨ ਵਾਲੇ ਆ ਗਏ ਕਾਫੀ ਨਵੇਂ ਆਪਣੇ ਪਿੰਡਾਂ ਤੋਂ, ਉੱਪੜੀ ਚੱਠੇ ਅਤੇ ਇੱਧਰ ਘਾਬਦਾਂ ਕਣੀਓ, ਸਾਰੇ ਪਿੰਡਾਂ ਵਿੱਚੋਂ ਆ ਗਏ ਸੀ ਕਿਸਾਨ ਯੂਨੀਅਨ ਵਾਲੇ ਵੀ ਹੈ ਨਾ, ਗਰੀਬ ਦੇ ਘਰ ਜੇ ਢਹਿੰਦੇ ਨੇ, ਕਿਸੇ ਨੇ ਪਾਇਆ ਹੋਇਆ ਵੀ ਦੇਖੋ ਅੱਜ ਮਹਿੰਗਾਈ ਦਾ ਜ਼ਮਾਨਾ, ਵੀ ਘਰ ਪਾਉਣਾ ਬਹੁਤ ਔਖਾ। ਇਹ ਅਤੇ ਪਿੰਡ ਵਾਲੇ ਸਾਰਿਆਂ ਨੇ ਕਿਹਾ ਵੀ ਜਿਹੜੇ ਸਹਿਮਤ ਨੇ ਵੀ ਤੁਸੀਂ ਪੈਸੇ ਪਾ ਦਿਓ, ਪੈਸੇ ਭਰਨ ਨੂੰ ਅਸੀਂ ਸਹਿਮਤ ਆਂਗੇ, ਵੀ ਜਿੰਨਾ ਵੀ ਸਾਡੀ ਜਗ੍ਹਾ ਬਣਦੀ, ਕਿਸੇ 2 ਵਿਸਵੇ, ਕਿਸੇ ਦਾ 4 ਵਿਸਵੇ, ਕਿਸੇ ਦਾ 5 ਵਿਸਵੇ, ਜਿੰਨਾ ਵੀ ਕਿਸੇ ਦਾ ਹੈਗਾ ਰੋਕਿਆ ਹੋਇਆ, ਵੀ ਤੁਸੀਂ ਆਹ ਪੈਸੇ ਪਾ ਦਿਓ ਵੀ ਅਸੀਂ ਪੈਸੇ ਭਰ ਦਾਂਗੇ, ਹੈ ਨਾ। ਜਦੋਂ ਪਹਿਲਾਂ ਪੈਸੇ ਭਰਨ ਲੱਗ ਰਿਹਾ ਤਾਂ ਥੋੜ੍ਹਾ ਸਰਕਾਰ ਨੂੰ ਵੀ ਚਾਹੀਦਾ ਵੀ ਫਿਰ ਵੀ ਸਹਿਮਤੀ ਕਰਨੀ ਚਾਹੀਦੀ ਹੈਗੀ। ਹੁਣ ਦੇਖੋ ਕੀ ਬਣਦਾ, ਕੀ ਨਾ ਬਣਦਾ। ਸਾਰੇ ਪਿੰਡ ਵਿੱਚ ਐਵੇਂ ਹੋਇਆ ਪਿਆ ਹੈਗਾ ਹੁਣ। ਹੋਰ ਤਾਂ ਹੋਰ ਵੀ ਹੈ ਨਾ, ਕੱਲ੍ਹ ਹੁਣ ਜਦੋਂ ਨਾਲ ਫੋਰਸ ਸੀ, ਕੋਈ ਧੱਕਾ ਕਰਦੇ ਤਾਂ ਫਿਰ ਸੱਟਾਂ ਵੱਜਣ ਦਾ ਵੀ ਡਰ ਰਹਿੰਦਾ, ਕੋਈ ਧੱਕੇ ਮੁੱਕੇ ਇੱਧਰ ਉੱਧਰ ਹੋਵੇ ਨਾ, ਕੋਈ ਬਹਿਸਬਾਜ਼ੀ, ਫਿਰ ਔਖਾ ਹੋ ਜਾਂਦਾ ਗਾ। ਅਤੇ ਫਿਰ ਮੇਰਾ ਵੀ ਨਹੀਂ ਮਨ ਪਿਆ, ਕਰਨਵੀਰ ਚਲਾ ਜਾਂਦਾ ਸੀ, ਮੈਂ ਕਰਨਵੀਰ ਫਿਰ ਵਾਪਸ ਲੈ ਕੇ ਨਾ, ਬੱਚਾ ਨਿਆਣਾ ਇੱਕ ਕਹਿੰਦਾ ਜਦੋਂ ਕਿਸਾਨ ਯੂਨੀਅਨ ਝੰਡਾ ਚੱਕ ਕੇ ਆਏ ਨੇ, ਫਿਰ ਇਹਦਾ ਜਨੂੰਨ ਚੜ੍ਹ ਜਾਂਦਾ, ਫਿਰ ਇਹ ਉੱਥੋਂ ਆਇਆ ਨਹੀਂ ਗਾ। ਫਿਰ ਮੈਂ ਇਹਨੂੰ ਬੁਲਾ ਕੇ ਲੈ ਕੇ ਆਈ ਦੁਬਾਰਾ, ਫਿਰ ਇੱਥੋਂ ਕਿਸੇ ਨੂੰ ਕਹਿ ਕੇ ਵੀ ਮਾੜਾ ਕਰਨਵੀਰ ਨੂੰ ਬੁਲਾ ਕੇ ਲਿਆਓ ਨਾ, ਬੱਚਾ ਫਿਰ ਵੀ ਨਿਆਣਾ ਵਿੱਚ ਆਏ, ਸੱਟ ਫੇਟ ਵੱਜੇ, ਫਿਰ ਉਦੋਂ ਵੀ ਜ਼ਿਆਦਾ ਔਖਾ ਹੋ ਜਾਂਦਾ। ਅਤੇ ਠੰਡ ਦਾ ਟਾਈਮ ਹੈਗਾ, ਸਾਰਾ ਦਿਨ ਪਿੰਡ ਦੇ ਵਿੱਚ ਬਹੁਤ ਜ਼ਿਆਦਾ ਘਸਮਾਨ ਪਿਆ ਰਿਹਾ, ਇੰਨੀ ਪੁਲਿਸ, ਇੰਨੀ ਫੋਰਸ ਵੀ ਪਤਾ ਨਹੀਂ ਅੱਜ ਕੀ ਹੋਊਗਾ, ਕੀ ਨਾ ਬਣੂਗੀ, ਵੀ ਜੇ ਕਿਤੇ ਢਾਹੁਣ ਲੱਗ ਗਈ, ਮਿਣਤੀ ਹੋ ਗਈ, ਮਿਣਤੀ ਨਹੀਂ ਕਰਨ ਦਿੱਤੀ ਹੈਗੀ, ਵੀ ਜੇ ਇੱਕ ਵਾਰ ਮਿਣਤੀ ਹੋਣ ਲੱਗ ਗਈ ਫਿਰ ਹੈ ਨਾ। ਦੇਖੋ ਸਰਕਾਰ ਦਾ ਕੰਮ ਆ ਨਾ, ਆਪਾਂ ਸਰਕਾਰ ਦੇ ਆਖੇ ਤਾਂ ਹੈ ਨਹੀਂ ਵੀ ਆਪਾਂ ਵੀ ਉੱਪਰ ਦੀ ਹੋ ਜਾਂਗੇ। ਅਤੇ ਬਾਕੀ ਕੋਰਟ ਵੱਲੋਂ ਔਡਰ ਨੇ, ਇਹਦੇ ਵਿੱਚ ਕੋਈ ਨਾ ਕੋਈ ਮੰਤਰੀ ਕੁਛ ਵੀ ਨਹੀਂ ਕਰ ਸਕਦਾ ਹੈਗਾ। ਅਤੇ ਇਹ ਤੋਂ ਪਹਿਲਾਂ ਤਾਂ ਹਾਂ ਛੋਟੇ ਅਫਸਰਾਂ ਕੋਲ ਸੀਗਾ ਮਾਮਲਾ ਅਤੇ ਐਵੇਂ ਰਫਾ ਦਫਾ ਕਰ ਦਿੰਦੇ ਸੀ ਚਲੋ। ਹੁਣ ਹਜੇ ਹਾਈ ਕੋਰਟ ਦੇ ਵਿੱਚ ਜਿੱਤ ਗਿਆ ਕੇਸ, ਹੁਣ ਜਦੋਂ ਇੰਨੇ ਸਾਲ ਹੋ ਗਏ ਉਹਨੂੰ ਲੱਗੇ ਨੂੰ, 15 ਸਾਲ ਹੋ ਗਏ ਉਹਨੂੰ ਲੱਗੇ ਨੂੰ।
ਇਹ ਕੰਮ ਕਰਨ ਦੇ ਵਿੱਚ ਵੀ ਸ਼ਾਮਲਾਟ ਪਿੰਡ ਦੇ ਮੈਂ ਛੁਡਵਾਉਣੀਆਂ ਨੇਗੀਆਂ। ਦੇਖੋ ਹੁਣ ਇੱਥੇ ਰਹਿਣਾ ਨਹੀਂ ਪਿੰਡ ਦੇ ਵਿੱਚ, ਪਤਾ ਨਹੀਂ ਕਿਉਂ ਤੰਗ ਕਰਦਾ। ਵਰਤਣੀ ਤਾਂ ਪਿੰਡਾਂ ਨੇ ਜ਼ਮੀਨ, ਕੋਈ ਵੀ ਸ਼ਾਮਲਾਟ ਜਗ੍ਹਾ ਹੈਗੀ, ਪਿੰਡ ਨੇ ਵਰਤਣੀ ਆ। ਕੋਈ ਬਾਹਰੋਂ ਆ ਕੇ ਨਾ ਸਰਕਾਰ ਨੇ ਕਿਸੇ ਨੇ ਵਰਤਣੀ ਆ, ਨਾ ਕਿਸੇ ਮੁਲਾਜ਼ਮ ਨੇ ਵਰਤਣੀ ਆ ਅਤੇ ਨਾ ਉਹਨਾਂ ਨੇ ਵਰਤਣੀ ਨੇ। ਅਰਜ਼ੀ ਦਿੱਤੀਆਂ ਹੋਈਆਂ ਨੇਗੀਆਂ, ਵਰਤਣੀ ਤਾਂ ਫਿਰ ਵੀ ਪਿੰਡ ਨੇ, ਪਰ ਇੱਕ ਵਾਰ ਨਾ ਜਿਹਦੇ ਘਰ ਪਾਏ ਹੋਏ ਨੇ ਢਹਿ ਜਾਣਗੇ ਗਰੀਬਾਂ ਦੇ, ਬਹੁਤ ਔਖਾ। ਜਿਹਦੇ ਸਿਰ ਤੋਂ ਖੁੱਲ੍ਹੀ ਜਾਂਦੀ ਹੋਵੇ ਨਾ ਠੰਡ ਦੇ ਮਹੀਨੇ ਵਿੱਚ, ਉਹਨਾਂ ਦੇਖੋ ਹੁੰਦੀ ਹੈ। ਜਿਹਨੇ ਕੋਈ ਦੋ ਕਮਰੇ ਪਾਏ ਨੇ, ਦੋਨੋਂ ਕਮਰੇ ਜਾਂਦੇ ਨੇ, ਸ਼ਾਮਲਾਟ ਵਿੱਚ ਪਾਏ ਹੋਏ ਨੇਗੇ ਅਤੇ ਔਖਾ ਤਾਂ ਹੈਗਾ, ਪਰ ਗੈਰ ਕਾਨੂੰਨੀ ਵੀ ਆ। ਅਤੇ ਉਦੋਂ ਪਹਿਲਾਂ ਹੁੰਦਾ ਨਹੀਂ ਸੀ ਇੰਨਾ ਨਾ, ਲੋਕ ਪਾ ਲੈਂਦੇ ਸੀਗੇ, ਜਿਹੜੇ ਪੁਰਾਣੇ ਬਜ਼ੁਰਗ ਸੀਗੇ। ਹੁਣ ਲੋਕਾਂ ਨੂੰ ਸਮਝ ਆ ਗਈ, ਹੁਣ ਹਰੇਕ ਕੋਈ ਵੀ ਆਪਣਾ ਘਰ ਪਾਉਂਦਾ ਪਿੰਡ ਦੇ ਵਿੱਚ ਖਾਸ ਕਰਕੇ, ਵੀ ਅਗਲਾ ਮਿਣਤੀ ਕਰਕੇ ਪਾਉਂਦਾ ਵੀ ਕੱਲ੍ਹ ਨੂੰ ਸਾਨੂੰ ਕੋਈ ਢਾਉਣਾ ਨਾ ਪਵੇ। ਪਹਿਲਾਂ ਹੁੰਦੇ ਸੀ ਬਜ਼ੁਰਗ ਵੀ ਐਵੇਂ ਪਾ ਲੈਂਦੇ ਸੀ, ਬਸ ਉੱਥੇ ਹੀ ਨਾ ਅਗਲੇ ਨੇ ਪਾ ਲਿਆ, ਕੋਈ ਕਿਸੇ ਅਗਾਂਹ ਪੁੱਤ ਪੋਤੇ ਹੋ ਗਏ ਜਿਨ੍ਹਾਂ ਨੇ ਪਾ ਲਿਆ। ਅਤੇ ਹੁਣ ਦੇਖੋ ਕੀ ਬਣਦਾ ਗਾ, ਸਾਰੇ ਪਿੰਡ ਵਿੱਚ ਐਂ ਹੋਇਆ ਪਿਆ ਵੀ ਕੀ ਬਣੂਗਾ। ਜਿਨ੍ਹਾਂ ਦੇ ਹੈਗੀ ਆ ਨਾ, ਉਹਨਾਂ ਨੂੰ ਟੈਨਸ਼ਨ ਹੈਗੀ, ਉਹਨਾਂ ਰਾਤ ਨੂੰ ਨੀਂਦ ਨਹੀਂ ਆਉਣੀ ਹੋਣੀ। ਜਿਨ੍ਹਾਂ ਸ਼ਾਮਲਾਟ ਦੇ ਵਿੱਚ ਹੈਗੇ ਨੇਗੇ ਘਰ, ਇੰਨੇ ਪੈਸੇ ਲਾ ਕੇ ਬਣਾਉਂਦਾ ਅਗਲਾ ਨਾ, ਫਿਰ ਮਕਾਨ ਕਿਹੜਾ ਊਈਂ ਬਣਦਾ ਗਾ, ਕਿੰਨੀ ਮਹਿੰਗਾਈ ਹੋ ਰਹੀ ਹੈਗੀ। ਅਤੇ ਦੇਖੋ ਹੁਣ ਕੀ ਬਣੂਗਾ। ਸਰਕਾਰ ਅੱਗੇ ਨਾ ਕੋਈ ਪੇਸ਼ ਨਹੀਂ ਚੱਲਦੀ ਹੈਗੀ। ਜੇ ਕਿਤੇ ਬੁਲਡੋਜ਼ਰ ਲੈ ਕੇ ਢਾਉਣ ਲੱਗ ਗਏ ਤਾਂ ਫਿਰ ਬਹੁਤ ਜ਼ਿਆਦਾ ਉਹ ਨੁਕਸਾਨ ਹੋਊਗਾ ਨਾਲ ਤਾਂ, ਅਤੇ ਨਾਲੇ ਜਿਹੜੀ ਪਿੰਡ ਦੇ ਵਿੱਚ ਮਾਹੌਲ ਖਰਾਬ ਹੋਊਗਾ ਉਹਦਾ ਉਸ ਤੋਂ ਜ਼ਿਆਦਾ ਵੀ ਡਰ ਲੱਗ ਰਿਹਾ ਹੈਗਾ ਵੀ ਕੀ ਬਣੂ ਕੀ ਨਾ ਬਣੂ। ਕੱਲ੍ਹ ਕਾਫੀ ਲੇਡੀ ਪੁਲਿਸ ਵੀ ਆਈ ਸੀ, ਕਿਉਂਕਿ ਧਰਨੇ ਵਿੱਚ ਲੇਡੀ ਮੈਂ ਜਿਹੜੀ ਬੀਬੀਆਂ ਬੈਠੀ ਸੀਗੀਆਂ ਅਤੇ ਕਾਫੀ ਜ਼ਿਆਦਾ ਫੋਰਸ ਸੀਗੀ ਜਿਹੜੀ ਸਾਰੇ ਪਿੰਡ ਵਿੱਚ। ਉਹਨਾਂ ਨੇ ਬਹੁਤ ਜ਼ੋਰ ਲਾਇਆ ਵੀ ਅਸੀਂ ਮਿਣਤੀ ਕਰਨੀ ਆ, ਪਰ ਤਾਂ ਉਹਨਾਂ ਨੇ ਕਿਸਾਨ ਯੂਨੀਅਨ ਨੇ ਮਿਣਤੀ ਕਰਨ ਨਹੀਂ ਦਿੱਤੀ ਹੈਗੀ ਵੀ ਅਸੀਂ ਮਿਣਤੀ ਕਰਨ ਨਹੀਂ ਦਿੱਤੀ, ਸਾਨੂੰ ਪੈਸੇ ਪਾ ਦਿਓ, ਵੀ ਜਿਨ੍ਹਾਂ ਘਰਾਂ ਦੀ ਹੈਗੀ ਆ ਅਸੀਂ ਪੈਸੇ ਭਰਨ ਨੂੰ ਸਹਿਮਤ ਆਂਗੇ, ਵੀ ਅਸੀਂ ਪੈਸੇ ਭਰ ਦਾਂਗੇ ਜਿੰਨੇ ਵਿਸਵੇ ਹਿਸਾਬ ਨਾਲ, ਲੱਖ ਰੁਪਏ ਦੇ ਵਿਸਵੇ ਹਿਸਾਬ ਨਾਲ, 1.5 ਲੱਖ ਦੇ ਨਾਲ। ਵੀ ਨਾਲੇ ਅਗਲੇ ਨੂੰ ਵੀ ਐਂ ਹੋ ਜਾਊਗਾ ਨਾ ਵੀ ਝਿੜਕੂ ਵੀ ਹੁਣ ਉਹ ਪਤੀ ਆ ਵੀ ਕੋਈ ਵੀ ਐਂ ਕਰਦਾ ਵੀ ਇਹ ਵੀ ਸੁੱਟ ਸਕਦੇ, ਕਿਉਂਕਿ ਇਹ ਪਤਾ 15 ਸਾਲ ਹੋ ਗਏ ਚੱਲਦੇ ਨੂੰ ਗੱਲ ਨੂੰ, ਵੀ ਸੁੱਟ ਸਕਦੇ ਨੇ। ਅਤੇ ਪਿੰਡ ਦੇ ਵੀ ਕਹਿੰਦੇ ਸਾਡੇ ਵੀ ਇੱਕ ਪਾਸਾ ਹੋ ਜੇ ਵੀ ਅਸੀਂ ਜਿਹਨੇ ਜੇ ਸੁੱਟਦੀਆਂ ਨੇਗੀਆਂ ਤਾਂ ਫਿਰ ਅਸੀਂ ਪੈਸੇ ਭਰਨ ਨੂੰ ਤਿਆਰ ਆ ਵੀ ਅਸੀਂ ਪੈਸੇ ਭਰ ਦਾਂਗੇ। ਪਰ ਉਹ ਮੁਲਾਜ਼ਮ ਸੀ ਜਿਹੜੇ ਪਟਵਾਰ ਮੈਡਮ ਸੀਗੇ ਉਹ, ਅਤੇ ਅੱਜ ਵੀ ਇਹ ਗਏ ਸੀਗੇ ਮੈਡਮ ਕੋਲ। ਮੈਡਮ ਨੂੰ ਕਹਿਣ ਲੱਗ ਗਏ, ਕਹਿੰਦੇ ਤੁਸੀਂ ਹੁਣ ਕਦੋਂ ਆਉਂਗੇ ਮਿਣਤੀ ਕਰਨ ਵੀ। ਮੈਡਮ ਹੱਸਣ ਲੱਗ ਗਏ, ਤੁਸੀਂ ਕੱਲ੍ਹ ਤਾਂ ਮਿਣਤੀ ਕਰਨ ਦਿੱਤੀ, ਕਹਿੰਦੇ ਸਾਰਾ ਪਿੰਡ ਇਕੱਠਾ ਹੋ ਗਿਆ ਵੀ ਅਸੀਂ ਕੀ ਕਰਾਂਗੇ ਆ ਕੇ। ਸਾਡੇ ਵੀ ਪਤਾ ਨਹੀਂ ਕਿਵੇਂ ਜ਼ਮੀਨ ਜਮੂਨ ਦਾ ਥੋੜ੍ਹਾ ਜਿਹਾ ਹੋਇਆ ਵੀ ਘੱਟ ਘੁੱਟ ਆ ਰਹੀ ਹੈਗੀ ਅਤੇ ਵੀ ਸਾਂਝੀ ਸੁੰਝੇ ਖਾਤੇ ਹੁੰਦੇ ਨੇ, ਪਤਾ ਨਹੀਂ ਕਿਵੇਂ। ਇਹਨਾਂ ਨੂੰ ਵੀ ਕੰਮ ਸੀ, ਉੱਥੇ ਗਏ ਸੀ। ਮੈਡਮ ਕਹਿੰਦੀ ਵੀ ਹਜੇ ਨਹੀਂ ਅਸੀਂ ਮਿਲਣ ਆਉਂਦੇ, ਵੀ ਥੋੜ੍ਹਾ ਜਿਹਾ ਠੰਡਾ ਹੋ ਜਾਂਦੇ ਕੰਮ, ਫਿਰ ਮਿਲਣ ਆਵਾਂਗੇ। ਦੇਖੋ ਹੁਣ ਕੀ ਬਣਦਾ ਗਾ। ਸਾਰੇ ਪਿੰਡ ਨੂੰ ਸੋਚ ਲੱਗੀ ਪਈ ਹੈ, ਜਿਨ੍ਹਾਂ ਦੇ ਘਰ ਨੇ ਉਹਨਾਂ ਦਾ ਖਾਸ ਕਰਕੇ ਹੈ ਨਾ। ਤਾਂ ਜਿਹੜੇ ਖੇਤਾਂ ਵਿੱਚ ਨੇ ਉਹਨਾਂ ਦਾ ਹੁਣ ਚਲਾ।
ਤੇ ਅਗਰ ਉਸ ਚੈਨਲ 'ਤੇ ਟਾਈਮ ਹੋ ਗਿਆ, ਵੱਜ ਗਏ ਨੇ 10। ਚਲੋ ਜੀ, ਆਪਾਂ ਹੁਣ ਗੱਲਾਂ ਬਾਤਾਂ ਦੇ ਵਿੱਚ ਵੀਡੀਓ the and ਕਰ ਦਿਆਂਗੇ। ਤੇ ਕਮੈਂਟ ਬਾਕਸ ਵਿੱਚ ਕਮੈਂਟ ਕਰਕੇ ਜ਼ਰੂਰ ਦੱਸਿਓ ਵੀ ਤੁਸੀਂ ਕਿੰਨੇ ਕੁ ਸਹਿਮਤ ਹੋ ਨਾ ਸ਼ਾਮਲਾਟ ਵਿੱਚ ਇਹਨਾਂ ਦੇ ਘਰ ਪਾਏ ਹੋਣਗੇ, ਤਾਂ ਕਮੈਂਟ ਕਰਕੇ ਪਲੀਜ਼ ਜ਼ਰੂਰ ਦੱਸਿਓ ਤੁਹਾਡੇ ਪਿੰਡ ਵਿੱਚ ਵੀ। ਲਓ ਜੀ, ਟਾਈਮ ਹੋ ਗਿਆ 10 ਵੱਜ ਕੇ 10 ਮਿੰਟ ਤੇ ਸਲਵਾਰ ਤੋਂ ਬਣਾ ਦਿੱਤੀ ਸੀ, ਬਸ ਗਲਾ ਜਿਹੜਾ ਹੈਗਾ ਕਮੀਜ਼ ਦਾ ਵੀ, ਇਹਦੇ ਪਲੇਟਾਂ ਨਿਸ਼ਾਨ ਲਗਾਉਣੇ ਰਹਿ ਗਏ ਸੀ ਕੱਲ੍ਹ, ਉਹ ਲਗਾਉਣੇ, ਨਾਲ ਇੱਕ ਕਮੀਜ਼ ਹੋਰ ਕਟਿੰਗ ਕਰਨਾ। ਹੁਣ ਮੈਂ ਉਹ ਕਟਿੰਗ ਕਰਕੇ ਰੱਖ ਦਿੰਦੀ, 10:30 ਵਜੇ ਤੱਕ ਹੋ ਜੂ ਕਟਿੰਗ ਆਪਣੀ। ਤੇ ਟਾਈਮ ਹੋ ਗਿਆ, 10 ਵੱਜ ਕੇ 10 ਮਿੰਟ ਹੋ ਗਏ ਨੇ। ਬਸ ਕਮੀਜ਼ ਮੇਰੇ ਲਾਹੇ ਪਿਆ ਕੱਪੜਾ ਤੇ ਨਿਸ਼ਾਨੀਆਂ ਲਾ ਕੇ, ਬਸ ਪਲੇਟਾਂ ਨਿਸ਼ਾਨੀਆਂ ਜਾਂ ਕਾਟਾਂ ਵਗੈਰਾ ਨਿਸ਼ਾਨੀ ਲਗਾਉਣੇ ਰਹਿ ਨੇਗੇ, ਉਹ ਲਾ ਦੇਵਾਂਗੀ ਹੁਣ। ਚਲੋ ਜੀ, ਬਲੌਗ ਆਪਣਾ ਕਾਫੀ ਲੰਬਾ ਹੋ ਗਿਆ, ਬਲੌਗ ਦਾ ਆਪਾਂ ਇੱਥੇ ਐਂਡ ਕਰ ਦਿਆਂਗੇ। ਤੇ ਜੇ ਤੁਸੀਂ ਚੈਨਲ ਤੇ ਪਹਿਲੀ ਵਾਰ, ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਚੈਨਲ ਸਬਸਕ੍ਰਾਈਬ ਕਰ ਦਿਓ ਜੀ ਪਲੀਜ਼ ਜ਼ਰੂਰ, ਤੇ ਕਮੈਂਟ ਕਰਕੇ ਜ਼ਰੂਰ ਦੱਸਿਓ। ਅਗਰ ਤੁਸੀਂ ਚੈਨਲ ਤੇ ਪਹਿਲੀ ਵਾਰ, ਚੈਨਲ ਹੁਣ ਤੱਕ ਸਬਸਕ੍ਰਾਈਬ ਨਹੀਂ ਕੀਤਾ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦਿਓ ਜੀ। ਤੇ ਬਲੌਗ ਤੇ ਪਹਿਲੀ ਵਾਰ ਹੋ ਤੁਸੀਂ, ਤਾਂ ਤੁਸੀਂ ਚੈਨਲ ਨੂੰ। ਲਓ ਜੀ, ਗੱਲਾਂ ਬਾਤਾਂ ਕਰਦੇ ਨਾ ਪਤਾ ਨਹੀਂ ਲੱਗਾ ਟਾਈਮ ਕੀ ਹੋ ਗਿਆ, 10 ਵੱਜ ਕੇ 10 ਮਿੰਟ ਹੋ ਗਏ ਨੇਗੇ। ਲੋ, ਬਲੌਗ ਦਾ ਆਪਾਂ ਇੱਥੇ ਐਂਡ ਕਰਦੇ ਹਾਂ। ਕੱਲ੍ਹ ਨੂੰ ਮਿਲਦੇ ਕਿਸੇ ਨਵੇਂ ਬਲੌਗ ਦੇ ਨਾਲ, ਕਿਸੇ ਨਵੀਂ ਗੱਲਬਾਤ ਦੇ ਨਾਲ। ਤਦ ਤੱਕ ਦੇ ਲਈ ਸਤਿ ਸ੍ਰੀ ਅਕਾਲ ਜੀ। ਜੇ ਅਗਰ ਤੁਸੀਂ ਚੈਨਲ ਪਹਿਲੀ ਵਾਰ, ਚੈਨਲ ਹੁਣ ਤੱਕ ਸਬਸਕ੍ਰਾਈਬ ਨਹੀਂ ਕੀਤਾ, ਚੈਨਲ ਸਬਸਕ੍ਰਾਈਬ ਲਈ ਜ਼ਰੂਰ ਕਰ ਦਿਓ ਜੀ ਤੇ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ ਜੀ। ਚਲੋ ਜੀ, ਮਿਲਦੇ ਆਪਾਂ ਕਿਸੇ ਕੱਲ੍ਹ ਨੂੰ ਨਵੇਂ ਬਲੌਗ ਦੇ ਨਾਲ। ਬਾਏ।